ਇਹ ਵੇਲੇ ਆਪਾਂ ਮਰੜੇ ਦੇ ਉੱਤੇ ਖਲੋਤੇ ਆ ਘੁੱਲੇ ਵਾਲੇ, ਪਾਣੀ ਦੀ ਆਵਾਜ਼ ਤੁਸੀਂ ਸੁਣ ਰਹੇ ਜੇ ਤੇ ਇਹ ਆ ਸਾਹਮਣੇ ਵੇਖ ਰਹੇ ਜੇ ਜਿਹੜਾ ਮਰੜਾ ਖੁਰਿਆ ਵਾ, ਤਕਰੀਬਨ ਦੋ ਸੌ ਫੁੱਟ ਦੇ ਕਰੀਬ ਸੀਗਾ ਤੇ ਇਹ ਸਾਰਾ ਹੀ ਖੁਰ ਗਿਆ ਵਾ। ਆਹ ਨੋਚ ਅੱਜ ਮਹਾਂਪੁਰਸ਼ਾਂ ਨੇ, ਸੰਗਤਾਂ ਨੇ ਸਾਰੀਆਂ ਰਲ ਮਿਲ ਕੇ ਬੱਧੀ ਆ। ਔਰ ਅੱਜ ਕੁਝ ਸੰਗਤਾਂ ਦੇ ਸਹਿਯੋਗ ਨਾਲ ਐਲਾਨ ਵੀ ਕੀਤੇ ਸਰਕਾਰ ਨੇ, ਜਿਵੇਂ ਭਗਵੰਤ ਮਾਨ ਜੀ ਨੇ ਵੀਹ ਹਜ਼ਾਰ ਰੁਪਈਆ ਜਿਹੜਾ ਉਹ ਪ੍ਰਤੀ ਏਕੜ ਮੁਆਵਜ਼ਾ ਮਤਲਬ ਜਿਹੜਾ ਵਾ ਉਹ ਡਿਕਲੇਅਰ ਕੀਤਾ ਵਾ। ਜਦੋਂ ਕਿ ਅਸੀਂ ਕਹਿੰਦੇ ਆ ਵੀ ਚੰਗੀ ਗੱਲ ਆ, ਕੋਈ ਮੂੰਹ ਤੇ ਖੋਲਿਆ, ਪਰ ਵੀਹ ਹਜ਼ਾਰ ਦੇ ਨਾਲ ਗੱਲ ਬਣਨੀ ਨਹੀਂ। ਅੱਸੀ ਨੱਬੇ ਹਜ਼ਾਰ ਦਾ ਝੋਨਾ ਨਿਕਲਦਾ, ਸੱਤਰ ਹਜ਼ਾਰ ਦੀ ਜਿਹੜੀ ਉਹ ਮੰਗ ਸੀਗੀ ਲੋਕਾਂ ਦੀ, ਉਹਦੇ ਵਿੱਚ ਸੱਤ ਹਜ਼ਾਰ ਰੁਪਈਆ ਜਿਹੜਾ ਵਾ ਉਹ ਮਜ਼ਦੂਰ ਨੂੰ ਵੀ ਚਾਹੀਦਾ, ਕਿਉਂਕਿ ਜਿੱਥੇ ਕਿਸਾਨ ਪ੍ਰਭਾਵਿਤ ਹੋਇਆ ਵਾ ਉੱਥੇ ਮਜ਼ਦੂਰ ਦਾ ਵੀ ਝੋਨੇ ਦੇ ਵਿੱਚ ਨਾਲ ਹਿੱਸਾ ਸੀ, ਉਹਦਾ ਨਾਂ ਤੱਕ ਨਹੀਂ ਲਿਆ ਗਿਆ। ਸਵੇਰੇ ਕੱਲ ਪਤਾ ਲੱਗਾ ਮੋਦੀ ਆ ਜੀ ਆ ਰਹੇ ਆ, ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆ ਰਹੇ ਆ, ਉਹਨਾਂ ਨੂੰ ਵੀ ਖੁੱਲੇ ਦਿਲ ਦੇ ਨਾਲ ਉਹ ਪੰਦਰਾਂ ਵੀਹ ਹਜ਼ਾਰ ਕਰੋੜ ਦਾ ਪੈਕੇਜ ਦੇ ਕੇ ਘੱਟ ਤੋਂ ਘੱਟ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ। ਤੇ ਜਿਹੜੀ ਇਹ ਰੇਤ ਵਾ, ਰੇਤ ਵਾਸਤੇ ਪੰਦਰਾਂ ਨਵੰਬਰ ਤਰੀਕ ਜਿਹੜੀ ਉਹ ਤੈਅ ਕੀਤੀ ਗਈ ਆ। ਹੋ ਸਕਦਾ ਕਈਆਂ ਥਾਵਾਂ ਤੇ ਪੰਦਰਾਂ ਨਵੰਬਰ ਤੱਕ ਪਾਣੀ ਨਾ ਸੁੱਕੇ, ਇਹਨੂੰ ਮਤਲਬ ਜਿਹੜਾ ਪੂਰੀ ਖੁੱਲ੍ਹ ਦੇਣੀ ਚਾਹੀਦੀ ਆ, ਕਿਉਂਕਿ ਦਰਿਆਵਾਂ ਦੇ ਵਿੱਚੋਂ ਇਹਨਾਂ ਪੀੜਤ ਰਹਿਣਾ ਵਾ। ਇੱਕ ਹੁਣ ਭਗਵੰਤ ਮਾਨ ਜੀ ਨੂੰ ਮੋਦੀ ਜੀ ਆ ਰਿਹਾ, ਮੈਂ ਕਹਿੰਦਾ ਵੀ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਆ। ਜਿਵੇਂ ਉਹ ਬੀਬੀ ਨੇ ਰੋਣਾ ਰੋਇਆ ਨਾ ਉੱਥੇ ਭਗਵੰਤ ਮਾਨ ਦੇ ਗਲ ਲੱਗ ਕੇ ਮੁੱਖ ਮੰਤਰੀ ਸਾਹਿਬ ਦੇ, ਇਦਾਂ ਮੈਂ ਕਹਿੰਦਾ ਵੀ ਮੋਦੀ ਜੀ ਦੇ ਗਲ ਲੱਗ ਕੇ ਸਵੇਰੇ ਭਗਵੰਤ ਮਾਨ ਜੀ ਨੂੰ ਰੋਣਾ ਚਾਹੀਦਾ ਵਾ ਵੀ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਅੱਜ ਜੇ ਵਿਪਤਾ ਦੇ ਵਿੱਚ ਫਸ ਗਿਆ ਵਾ ਤੇ ਇਹਨੂੰ ਰਲ ਮਿਲ ਕੇ ਆਪਾਂ ਕੱਢੀਏ। ਔਰ ਮੈਂ ਕਹਿੰਦਾ ਵੀ ਨਿੱਠ ਕੇ ਬਹਿ ਜਾਣਾ ਚਾਹੀਦਾ ਭਗਵੰਤ ਮਾਨ ਜੀ ਵੀ ਭੁੰਜੇ ਬਹਿ ਕੇ ਰੋਟੀ ਖਾਊਂਗਾ ਜੇ ਮੇਰੀ ਗੱਲ ਨਾ ਮੰਨੀ, ਤੇ ਮੋਦੀ ਜੀ ਜ਼ਰੂਰ ਮੰਨਣਗੇ, ਕਿਉਂਕਿ ਪੰਜਾਬ ਉਹ ਸੂਬਾ ਵਾ ਜਿਹਨੇ ਪੂਰੇ ਦੇਸ਼ ਨੂੰ ਭੁੱਖਮਰੀ ਦੇ ਵਿੱਚੋਂ ਕੱਢਿਆ ਤੇ ਅੱਗੇ ਵੀ ਜਿਹੜਾ ਵਾ ਪੂਰਾ ਮਤਲਬ ਤਿਆਰ ਬਰ ਤਿਆਰ ਵਾ। ਸੋ ਇਸ ਟਾਈਮ ਤੇ ਪੰਜਾਬ ਦੀ ਬਾਂਹ ਜਿਹੜੀ ਆ ਉਹ ਕੇਂਦਰ ਸਰਕਾਰ ਨੂੰ ਫਰਜ਼ ਬਣਦਾ ਵਾ ਫੜਨ ਦੀ, ਕਿਉਂਕਿ ਵੱਧ ਹਿੱਸਾ ਜੀਐਸਟੀ ਦੇ ਵਿੱਚ ਪੰਜਾਬ ਦੇ ਵਿੱਚੋਂ ਜਾਂਦਾ ਵਾ ਤੇ ਜੇ ਇੱਥੋਂ ਟੈਕਸ ਜਾਂਦਾ ਵਾ ਤੇ ਟੈਕਸਾਂ ਦੇ ਪੈਸੇ ਮੰਗ ਰਹੇ ਆ। ਸੋ ਇਹਦੇ ਤੇ ਬੜੇ ਮਤਲਬ ਸੁਹਿਰਦਤਾ ਦੇ ਨਾਲ ਪ੍ਰਧਾਨ ਮੰਤਰੀ ਜੀ ਨੂੰ ਤੇ ਮੁੱਖ ਮੰਤਰੀ ਜੀ ਨੂੰ ਕਰਨਾ ਚਾਹੀਦਾ। ਰੇਤ ਦਾ ਹੱਕ ਜਿਹੜਾ ਵਾ ਉਹ ਪੱਕਾ ਕਿਸਾਨਾਂ ਤੇ ਮਜ਼ਦੂਰਾਂ ਨੂੰ ਦਿੱਤਾ ਜਾਵੇ ਤੇ ਨਾਲ ਮੋਦੀ ਜੀ ਦੇ ਸਵੇਰੇ ਗੱਲ ਕਰਨ ਭਗਵੰਤ ਮਾਨ ਜੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਕਸ਼ਾ ਬਣਾ ਕੇ, ਡਰਾਇੰਗ ਬਣਾ ਕੇ ਇਹਨੂੰ ਨਹਿਰੀ ਰੂਪ ਜਿਹੜਾ ਉਹ ਦਿੱਤਾ ਜਾਵੇ। ਉਹ ਦਿੱਤਾ ਜਾ ਸਕਦਾ ਵਾ, ਉਹ ਦਿੱਤਾ ਹੋਵੇ ਤੇ ਫਿਰ ਸਾਰੇ ਪੰਜਾਬ ਦੇ ਦਰਿਆਵਾਂ ਦੀ ਸਥਿਤੀ ਜਿਹੜੀ ਆ ਉਹ ਵਧੀਆ ਬਣ ਜੂਗੀ। ਹਰੇਕ ਸਾਲ ਨਾ ਕੋਈ ਡੁੱਬੂਗਾ, ਨਾ ਕਿਸੇ ਨੂੰ ਸਹਾਇਤਾ ਦੀ ਲੋੜ ਪਊਗੀ, ਨਾ ਲੋਕਾਂ ਦਾ ਨੁਕਸਾਨ ਹੋਊ ਤੇ ਨਾ ਸਰਕਾਰਾਂ ਨੂੰ ਮੁਆਵਜ਼ਾ ਦੇਣਾ ਪਊਗਾ। ਸੋ ਆਓ ਭਗਵੰਤ ਮਾਨ ਜੀ, ਮੋਦੀ ਜੀ, ਇਹਨੂੰ ਨਹਿਰੀ ਰੂਪ ਦੇਣ ਵਾਸਤੇ ਕੰਮ ਕਰੀਏ। ਧੰਨਵਾਦ।